ਗਾਵੇ ਕੋ ਸਾਚ ਕਰੇ ਤਨ ਖੇਹ, ਕੋਈ ਗਾਉਂਦਾ ਹੈ ਕਿ ਸਰੀਰ ਨੂੰ ਰਚ ਕਰਕੇ ਫਿਰ ਮਿੱਟੀ ਕਰ ਦਿੰਦਾ ਹੈ। ਗਾਵੇ ਕੋ ਜੀ ਲੈ ਫਿਰ ਦੇਹ, ਕੋਈ ਗਾਉਂਦਾ ਹੈ ਕਿ ਜਿੰਦ ਲੈ ਕੇ ਫਿਰ ਦਿੰਦਾ ਹੈ। ਗਾਵੇ ਕੋ ਜਾਪੈ ਦਿਸੈ ਦੂਰ, ਕੋਈ ਗਾਉਂਦਾ ਹੈ ਉਹ ਜਾਪਦਾ ਤੇ ਦਿਸਦਾ ਦੂਰ ਹੈ। ਗਾਵੇ ਕੋ ਵੇਖੈ ਹਾਦਰਾ ਹਦੂਰ, ਕੋਈ ਉਸ ਪਰਮਾਤਮਾ ਦਾ ਗੁਣਗਾਨ ਗਾਉਂਦਾ ਹੈ ਕਿ ਉਹ ਹਾਜ਼ਰ ਨਾਜ਼ਰ ਵੇਖਦਾ ਹੈ। ਕਥਨਾ ਕਥੀ ਨ ਆਵੈ ਤੋਟ, ਕਹਿਣ ਨਾਲ ਕਿਹਾਂ ਦਾ ਉਸਦਾ ਅੰਤ ਨਹੀਂ ਆਉਂਦਾ। ਕਥ ਕਥ ਕਥੀ ਕੋਟੀ ਕੋਟ ਕੋਟ, ਕਰੋੜਾਂ ਹੀ ਉਸਨੂੰ ਕਹਿ ਕਹਿ ਕੇ ਕਰੋੜਾਂ ਵਾਰ ਕਹਿੰਦੇ ਹਨ। ਦੇਦਾ ਦੇ ਲੈ ਦੇ ਥਕ ਪਾਹੇ, ਦੇਣ ਵਾਲਾ ਦਿੰਦਾ ਹੈ, ਲੈਣ ਵਾਲੇ ਹਾਰ ਜਾਂਦੇ ਹਨ। ਜੁਗਾ ਜੁਗੰਤਰ ਖਾਹੀ ਖਾਹੇ, ਜੁਗਾਂ ਜੁਗੰਤਰਾਂ ਵਿੱਚ ਖਾਂਦੇ ਹੀ ਖਾਂਦੇ ਹਨ। ਹੁਕਮੀ ਹੁਕਮ ਚਲਾਏ ਰਾਹ, ਪ੍ਰਭੂ ਦਾ ਹੁਕਮ ਇਹ ਮਰਿਆਦਾ ਚਲਾ ਰਿਹਾ ਹੈ। ਨਾਨਕ ਵਿਗਸੈ ਵੇਪਰਵਾਹ, ਜਿਸ ਨੂੰ ਵੇਖ ਕੇ ਉਹ ਬੇਪਰਵਾਹ ਪ੍ਰਸੰਨ ਹੁੰਦਾ ਹੈ। ਸਾਚਾ ਸਾਹਿਬ ਸਾਚ ਨਾਏ, ਉਹ ਸੱਚਾ ਮਾਲਕ ਹੈ, ਉਸ ਦਾ ਨਾਮ ਸੱਚਾ ਹੈ। ਭਾਖਿਆ ਭਾਉ ਅਪਾਰ, ਬੇਅੰਤਾਂ ਨੇ ਉਸ ਨੂੰ ਪ੍ਰੇਮ ਨਾਲ ਉਚਾਰਨ ਕੀਤਾ ਹੈ। ਆਖੈ ਮੰਗੈ ਦੇਹ ਦੇਹ, ਦਿਓ ਦਿਓ ਕਰਕੇ ਆਖਦੇ ਤੇ ਉਸ ਤੋਂ ਮੰਗਦੇ ਹਨ। ਦਾਤ ਕਰੇ ਦਾਤਾਰ, ਤੇ ਉਹ ਦਾਤਾ ਬਖਸ਼ਿਸ਼ਾਂ ਕਰਦਾ ਹੈ, ਬਖਸ਼ੀਸ਼ ਕਰਦਾ ਹੈ। ਫੇਰ ਕੀ ਆਗੇ ਰੱਖੀਐ, ਫੇਰ ਉਸ ਅੱਗੇ ਕੀ ਭੇਟਾ ਰੱਖੀਏ। ਜਿਤ ਦਿਸੈ ਦਰਬਾਰ, ਜਿਸ ਨਾਲ ਉਸਦਾ ਦਰਬਾਰ ਦਿਸ ਪਵੇ। ਮੂੰਹੋਂ ਕੀ ਬੋਲਣ ਬੋਲੀਐ, ਅਤੇ ਮੂੰਹੋਂ ਕਿਹੜਾ ਬੋਲ ਬੋਲੀਏ। ਜਿਸ ਸੁਣ ਧਰੇ ਪਿਆਰ, ਜਿਸ ਨੂੰ ਸੁਣ ਕੇ ਸਾਡੇ ਨਾਲ ਪਿਆਰ ਰੱਖੇ। ਅੰਮ੍ਰਿਤ ਵੇਲਾ ਸੱਚ ਨਾਉ, ਅੰਮ੍ਰਿਤ ਵੇਲੇ ਸੱਚੇ ਨਾਮ ਦੀਆਂ ਵਡਿਆਈ ਵਿਚਾਰ, ਵਡਿਆਈਆਂ ਦਾ ਵਿਚਾਰ ਕਰੀਏ। ਕਰਮੀ ਆਵੈ ਕੱਪੜਾ, ਕਰਮਾਂ ਕਰਕੇ ਸਰੀਰ ਰੂਪੀ ਕੱਪੜਾ ਮਿਲਦਾ ਹੈ। ਨਦਰੀ ਮੋਖ ਦੁਆਰ, ਅਤੇ ਕਿਰਪਾ ਦ੍ਰਿਸ਼ਟੀ ਕਰਕੇ ਮੁਕਤ ਦੁਆਰਾ। ਨਾਨਕ ਐਵੇਂ ਜਾਣੀਐ, ਇਸ ਤਰ੍ਹਾਂ ਕਰਕੇ ਜਾਣੀਏ। ਸਭ ਆਪੇ ਸਚਿਆਰ, ਕਿ ਸਭ ਕੁਝ ਸੱਚਾ ਆਪ ਹੀ ਹੈ। ਥਾਪਿਆ ਨ ਜਾਏ ਕੀਤਾ ਨ ਹੋਏ, ਨਾ ਬਣਾਇਆ ਜਾਂਦਾ ਹੈ ਨਾ ਕੀਤਾ ਜਾਂਦਾ ਹੈ। ਆਪੇ ਆਪ ਨਿਰੰਜਨ ਸੋਏ, ਉਹ ਪਰਮਾਤਮਾ ਆਪਣੇ ਆਪ ਤੋਂ ਹੀ ਹੈ। ਜਿਨ ਸੇਵਿਆ ਤਿਨ ਪਾਇਆ ਮਾਨ, ਜਿਸ ਨੇ ਸੇਵਿਆ ਹੈ ਉਸਨੇ ਆਦਰ ਪਾਇਆ ਹੈ। ਨਾਨਕ ਗਾਵੀਐ ਗੁਣੀ ਨਿਧਾਨ, ਉਸ ਗੁਣਾਂ ਦੇ ਖਜ਼ਾਨੇ ਨੂੰ ਗਾਵੀਏ। ਗਾਵੀਐ ਸੁਣੀਐ ਮਨ ਰਖੀਐ ਭਾਉ, ਗਾਵੀਏ ਸੁਣੀਏ ਤੇ ਮਨ ਵਿੱਚ ਪ੍ਰੇਮ ਰੱਖੀਏ। ਦੁੱਖ ਪਰਹਰ ਸੁਖ ਘਰ ਲੈ ਜਾਏ, ਦੁੱਖ ਦੂਰ ਕਰਕੇ ਸੁੱਖ ਘਰ ਵਿੱਚ ਵਸ ਜਾਂਦਾ ਹੈ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰੂ ਉਪਦੇਸ਼ ਸ਼ਬਦ ਹੈ, ਗੁਰੂ ਉਪਦੇਸ਼ ਗਿਆਨ ਹੈ।
ਗੁਰਮੁਖ ਰਿਹਾ ਸਮਾਈ, ਗੁਰੂ ਉਪਦੇਸ਼ ਸਾਰੇ ਸਮਾ ਰਿਹਾ ਹੈ। ਗੁਰ ਈਸਰ ਗੁਰੂ ਗੋਰਖ ਬਰਮਾ, ਗੁਰੂ ਹੀ ਸ਼ਿਵ ਹੈ, ਗੁਰੂ ਹੀ ਵਿਸ਼ਨੂੰ ਤੇ ਬ੍ਰਹਮਾ ਹੈ। ਗੁਰ ਪਾਰਬਤੀ ਮਾਈ, ਗੁਰੂ ਹੀ ਮਾਈ ਪਾਰਬਤੀ ਹੈ। ਜੇ ਹੋ ਜਾਣਾ ਆਖਾ ਨਾਹੀ, ਜੇ ਮੈਂ ਜਾਣਦਾ ਹਾਂ ਤਾਂ ਕਹਿ ਨਹੀਂ ਸਕਦਾ। ਕਹਿਣਾ ਕਥਨ ਨ ਜਾਈ, ਉਸ ਦਾ ਕਹਿਣਾ ਕਿਹਾ ਨਹੀਂ ਜਾ ਸਕਦਾ। ਗੁਰਾ ਇੱਕ ਦੇਹ ਬੁਝਾਈ, ਹੇ ਗੁਰੂ ਜੀ, ਮੈਨੂੰ ਇੱਕ ਗੱਲ ਸਮਝਾ ਦਿਓ। ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਵਾਂ ਦੇ ਦੇਣ ਵਾਲਾ ਇੱਕੋ ਦਾਤਾ ਹੈ। ਸੋ ਮੈਂ ਵਿਸਰ ਨ ਜਾਈ, ਉਹ ਮੈਨੂੰ ਭੁੱਲ ਨਾ ਜਾਵੇ।